ਭਾਗਾਂ ਵਾਲਿਓ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਜਦੋਂ ਇੱਕ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਇਆ ਨਾ, ਕਹਿੰਦਾ ਗੁਰੂ ਪਾਤਸ਼ਾਹ ਜੀ, ਕਹਿੰਦਾ ਬਾਣੀ ਤੇ ਸੁਣਦਾ ਹੈ, ਸਤ ਸੰਗਤ ਵੀ ਕਰਦਾ ਹੈ, ਕਹਿੰਦਾ ਪਰ ਗੁਰੂ ਪਾਤਸ਼ਾਹ ਜੀ ਕਿਤੇ ਨਾ ਕਿਤੇ ਨਾ ਅੰਦਰ ਸ਼ਾਂਤੀ ਪੈਦਾ ਨਹੀਂ ਹੁੰਦੀ, ਵਿਕਾਰਾਂ ਦੀ ਅੱਗ ਜਿਹੜੀ ਏ ਉਹ ਦਿਨ ਪ੍ਰਤੀ ਦਿਨ ਮੈਨੂੰ ਸਤਾਉਂਦੀ ਹੈ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਪਿਆਰਿਆ ਇਉਂ ਸਮਝ ਲੈ, ਸਤ ਸੰਗਤ, ਚੰਗੇ ਗੁਣਾਂ ਦੀ ਵਿਚਾਰ, gurbani ਇਵੇਂ ਹੈ ਜਿਵੇਂ ਦੁੱਧ ਹੈ। ਦੁੱਧ ਨੂੰ ਬਹੁਤ ਪਵਿੱਤਰ ਤੇ ਬਹੁਤ ਸ਼ੁੱਧ ਮੰਨਿਆ ਗਿਆ ਹੈ। ਕਹਿੰਦੇ ਜੇ ਉਹ ਦੁੱਧ ਕਿਸੇ ਮੈਲੇ ਭਾਂਡੇ ਦੇ ਅੰਦਰ ਚਲੇ ਜਾਵੇ, ਕਿਸੇ ਭਾਂਡਾ ਸਾਫ਼ ਨਾ ਕੀਤਾ ਹੋਵੇ ਉਹਦੇ ਅੰਦਰ ਚਲਿਆ ਜਾਵੇ, ਤੇ ਕਹਿੰਦੇ ਤੁਸੀਂ ਦੇਖਿਆ ਹੋਵੇਗਾ ਕਿ ਉਹ ਦੁੱਧ ਵਰਤਣ ਦੇ ਲਾਇਕ ਨਹੀਂ ਰਹਿ ਜਾਂਦਾ, ਖਰਾਬ ਹੋ ਜਾਂਦਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਿਆਰਿਆ ਇਦਾਂ ਹੀ ਹੈ ਚੰਗੇ ਵਿਚਾਰ। ਕਹਿੰਦੇ ਜੇ ਕਹਿੰਦੇ ਗੱਲ ਬਾਹਰਲੀ ਨਹੀਂ ਹੈ, ਕੋਈ ਕਹਿ ਦੇਵੇ ਆ ਦੇਖੋ ਬਾਹਰੋਂ ਭਾਂਡਾ ਕਿੰਨਾ ਲਿਸ਼ਕਿਆ ਹੋਇਆ ਹੈ, ਪਰ ਜਿਸ ਭਾਂਡੇ ਦੇ ਵਿੱਚ ਦੁੱਧ ਪੈਣਾ ਹੈ ਉਹ ਬਾਹਰੋਂ ਤਾਂ ਜਿੰਨਾ ਮਰਜ਼ੀ ਲਿਸ਼ਕਾ ਲਓ, ਪਰ ਜੇ ਉਹਨੂੰ ਅੰਦਰੋਂ ਉਹਦੀ ਸਫਾਈ ਨਹੀਂ ਹੈ ਨਾ, ਸੱਚ ਜਾਣਿਓ ਬਾਹਰੋਂ ਲਿਸ਼ਕਾਇਆ ਹੋਇਆ ਵੀ ਕਿਸੇ ਕੰਮ ਨਹੀਂ ਜੀ ਆਉਂਦਾ, ਬਾਹਰੋਂ ਧੋਤਾ ਮਾਂਜਿਆ ਵੀ ਕਿਸੇ ਕੰਮ ਨਹੀਂ ਆਉਂਦਾ, ਜੇ ਅੰਦਰ ਦੀ ਸਫਾਈ ਨਹੀਂ ਹੈ ਭਾਂਡੇ ਦੀ, ਜਿਸ ਅੰਦਰ ਦੁੱਧ ਪੈਣਾ ਹੈ। ਸਤਿਗੁਰ ਜੀ ਕਹਿੰਦੇ ਪਿਆਰਿਆ ਮਾਫ ਕਰਿਓ, ਅੱਜ ਦੁਨੀਆ ਦੇ ਅੰਦਰ ਹਾਲਾਤ ਇਦਾਂ ਦੇ ਐ, ਬੰਦਾ ਬਾਹਰੋਂ ਤਾਂ ਬੜਾ ਸਾਫ਼ ਤੇ ਬੜਾ ਧਰਮੀ ਹੋਣ ਦਾ ਦਿਖਾਵਾ ਕਰਦਾ ਹੈ, ਪਰ ਅੰਦਰ ਦੀਆਂ ਬੁਰਾਈਆਂ। ਭਾਗਾਂ ਵਾਲਿਓ ਤੁਸੀਂ ਸੋਚ ਕੇ ਦੇਖਿਓ, ਆਪਾਂ ਕਹਿੰਦੇ ਆ ਨਾ ਦੇਖੋ ਜੀ ਨਿੱਤ ਗੁਰਦੁਆਰਾ ਸਾਹਿਬ ਆਉਣੇ ਆ, ਬਾਣੀ ਪੜ੍ਹਦੇ ਆ, ਬਾਣੀ ਸੁਣਦੇ ਆ, ਪਰ ਫਿਰ ਵੀ ਸਾਡੇ ਅੰਦਰ ਲੱਗੀ ਹੋਈ ਵਿਕਾਰਾਂ ਦੀ ਅੱਗ ਖਤਮ ਕਿਉਂ ਨਹੀਂ ਹੁੰਦੀ? ਸਾਡੇ ਮਨ ਦੀ ਭਟਕਣਾ ਖਤਮ ਕਿਉਂ ਨਹੀਂ ਹੁੰਦੀ? ਕਿਉਂ ਸਾਨੂੰ ਚਿੰਤਾਵਾਂ ਝੋਰੇ, ਕਿਉਂ ਸਾਨੂੰ ਚੱਤੇ ਪੈਰ ਘੁਣ ਵਾਂਗੂ ਅੰਦਰੋਂ ਖਾਈ ਜਾ ਰਹੀਆਂ ਨੇ? ਇਹਦਾ ਇੱਕੋ ਇੱਕ ਕਾਰਨ ਹੈ ਭਾਈ, ਬਾਹਰੋਂ ਤਾਂ ਤੂੰ ਨਿੱਤ ਸਫਾਈ ਕਰ ਰਿਹਾ ਹੈ, ਪਰ ਮਾਫ ਕਰੀ, ਅੰਦਰਲੀ ਸਫਾਈ ਤੂੰ ਨਹੀਂ ਕਰ ਰਿਹਾ। ਜਿਹੜੇ ਮਾੜੇ ਵਿਚਾਰ ਤੂੰ ਬਾਹਰ ਕੱਢਣੇ ਸੀ ਨਾ, ਉਹ ਤੂੰ ਨਹੀਂ ਕੱਢ ਰਿਹਾ। ਤੇਰੇ ਅੰਦਰ ਗੁਣ ਤਾਂ ਆਉਂਦੇ ਨੇ, ਸਬਰ, ਸੰਤੋਖ, ਦਇਆ, ਧਰਮ, ਧੀਰਜ ਸਾਰਿਆਂ ਦੇ ਅੰਦਰ ਹੈ, ਪਰ ਇਹ ਕੰਮ ਕਿਉਂ ਨਹੀਂ ਕਰਦੇ? ਕਿਉਂਕਿ ਅੰਦਰ ਤਾਂ ਇੰਨਾ ਕੂੜ ਕਬਾੜ ਇਕੱਠਾ ਹੋਇਆ ਹੈ, ਅੰਦਰ ਤਾਂ ਇੰਨਾ ਜ਼ਿਆਦਾ ਹਾਲਾਤ ਬੁਰੇ ਬਣੇ ਪਏ ਨੇ ਵੀ ਚੰਗੀਆਂ ਚੀਜ਼ਾਂ ਦਿਸਣ ਦਾ ਨਾਮ ਹੀ ਨਹੀਂ ਲੈ ਰਹੀਆਂ। ਉਹਨਾਂ ਦੇ ਉੱਤੇ ਵੀ ਮਿੱਟੀ ਚੜ੍ਹ ਗਈ ਹੈ, ਉਹਨਾਂ ਦੇ ਉੱਤੇ ਵੀ ਧੂੜ ਚੜ੍ਹ ਗਈ ਹੈ। ਤੁਸੀਂ ਦੇਖਿਓ ਭਾਗਾਂ ਵਾਲਿਓ, ਕਮਰੇ ਦੇ ਅੰਦਰ ਜਿੰਨਾ ਮਰਜ਼ੀ ਮਹਿੰਗਾ ਫਰਨੀਚਰ ਲਿਆ ਕੇ ਰੱਖ ਦਵੋ, ਉਹ ਫਰਨੀਚਰ ਸਫਾਈ ਮੰਗਦਾ ਹੈ। ਬੰਦਾ ਆਖੇ ਵੀ ਨਹੀਂ, ਮੈਂ 2-3 ਲੱਖ ਰੁਪਈਆ ਲਾਇਆ, ਹੁਣ ਮੈਨੂੰ ਸਫਾਈ ਦੀ ਕੋਈ ਲੋੜ ਨਹੀਂ ਹੈ। ਨਹੀਂ ਬਣੇਗੀ ਗੱਲ, ਸਫਾਈ ਕਰਨੀ ਪੈਣੀ ਹੈ। ਸਫਾਈ ਕਰੇਗਾ ਤਾਂ ਜਾ ਕੇ ਉਹ ਫਰਨੀਚਰ ਵੱਧ ਟਾਈਮ ਕੱਢ ਪਾਵੇਗਾ ਤੇ ਸੋਹਣਾ ਲੱਗੇਗਾ। ਜੇ ਤੂੰ ਸਫਾਈ ਨਹੀਂ ਕਰਨੀ, ਭਾਵੇਂ 50 ਲੱਖ ਇੱਕ ਕਮਰੇ ਦੇ ਲਾ ਦੇ, ਫਾਇਦਾ ਲਾਭ ਕੋਈ ਵੀ ਨਹੀਂ ਹੈ। ਇਦਾਂ ਹੀ ਭਾਗਾਂ ਵਾਲਿਓ ਸਾਡੇ ਅੰਦਰਲੇ ਗੁਣ ਨੇ। ਹੈ ਤਾਂ ਬਹੁਤ ਕੁਝ ਹੈ ਸਾਡੇ ਅੰਦਰ, ਪਰ ਮਾਫ ਕਰਿਓ ਧੂੜ ਇੰਨੀ ਚੜ੍ਹੀ ਹੈ, ਮਿੱਟੀ ਇੰਨੀ ਚੜ੍ਹੀ ਹੈ ਵੀ ਕੀਮਤੀ ਸਮਾਨ ਸਾਨੂੰ ਨਜ਼ਰ ਹੀ ਨਹੀਂ ਆਉਂਦਾ। ਤਾਂ ਹੀ ਅੱਜ ਮਨੁੱਖ ਮਨੁੱਖ ਦਾ ਦੁਸ਼ਮਣ ਬਣਿਆ ਪਿਆ ਹੈ, ਤਾਂ ਹੀ ਅੱਜ ਭਰਾ ਭਰਾ ਦਾ ਵੈਰੀ ਬਣਿਆ ਪਿਆ ਹੈ। ਕਿਉਂ ਸਾਨੂੰ ਸੋਸ਼ਲ ਮੀਡੀਆ ਰੋਜ਼ ਇਦਾਂ ਦੀਆਂ ਸ਼ਰਮਨਾਕ ਤਸਵੀਰਾਂ ਦਿਖਾਉਂਦਾ ਹੈ, ਖਬਰਾਂ ਦਿਖਾਉਂਦਾ ਹੈ, ਜਿਹੜੀਆਂ ਖਬਰਾਂ ਨੂੰ ਪੜ੍ਹਨ ਦੇ ਨਾਲ, ਵੇਖਣ ਦੇ ਨਾਲ ਅੱਖਾਂ ਦੇ ਵਿੱਚੋਂ ਪਾਣੀ ਨਿਕਲ ਆਉਂਦਾ ਹੈ ਵੀ ਸਮਾਜ ਇਦਾਂ ਦੇ ਵਹਿਣ ਦੇ ਵਿੱਚੋਂ ਵਹਿ ਰਿਹਾ ਹੈ। ਸਾਡੇ ਇਦਾਂ ਦੇ ਹਾਲਾਤ ਬਣ ਚੁੱਕੇ ਨੇ। ਦਿਨ ਪ੍ਰਤੀ ਦਿਨ ਮਾਵਾਂ ਦੇ ਪੁੱਤ ਮਰਵਾਏ ਜਾ ਰਹੇ ਨੇ ਨਸ਼ਿਆਂ ਦੇ ਕਾਰਨ ਜਾਂ ਕੋਈ ਹੋਰ ਆਪਣੀਆਂ ਨਿੱਜੀ ਰੰਜਿਸ਼ਾਂ ਕੱਢਣ ਦੀ ਖਾਤਰ। ਤੁਸੀਂ ਦੇਖੋ ਤਾਂ ਸਹੀ ਹਾਲਾਤ ਕਿੱਦਾਂ ਦੇ ਨੇ। ਕੀ ਇਨਸਾਨ ਇਸ ਕਰਕੇ ਪੈਦਾ ਹੋਇਆ ਸੀ? ਸਾਡੇ ਨਾਲੋਂ ਤਾਂ ਪਸ਼ੂ ਪੰਛੀ ਕਿੰਨੇ ਚੰਗੇ ਨੇ, ਫਿਰ ਵੀ ਖੁਰਲੀ ਦੇ ਉੱਤੇ 2-4 ਡੰਗਰ ਇਕੱਠੇ ਬੱਝੇ ਹੋਣ ਨਾ, ਇੱਕ ਉਹਨਾਂ ਦੇ ਵਿੱਚੋਂ ਰੱਬ ਨਾ ਕਰੇ ਜਾਂ ਕੋਈ ਕਿਸੇ ਦੀ ਮੌਤ ਹੋ ਜਾਵੇ ਜਾਂ ਕਿਤੇ ਆਪਾਂ ਕਿਸੇ ਕਾਰਨ ਕਰਕੇ ਵੇਚ ਦਈਏ, ਤੇ ਦੂਜੇ ਡੰਗਰ 2-2 4-4 ਦਿਨ ਰੋਟੀ ਨਹੀਂ ਖਾਂਦੇ, ਆਪਣੇ ਪੱਠੇ ਨਹੀਂ ਖਾਂਦੇ, ਉਹਨਾਂ ਦਾ ਪਾਣੀ ਪੀਣ ਨੂੰ ਦਿਲ ਨਹੀਂ ਕਰਦਾ, ਰਿੰਗਦੇ ਨੇ। ਉਹ ਉਹ ਅਫਸੋਸ ਜ਼ਾਹਰ ਕਰਦੇ ਨੇ, ਵੱਖਰੀ ਗੱਲ ਹੈ। ਉਹ ਉਹਨਾਂ ਦੇ ਕੋਲ ਆਪਣੇ ਵਾਂਗ ਜ਼ੁਬਾਨ ਨਹੀਂ ਉਹ ਬੋਲ ਕੇ ਦੱਸ ਸਕਣ ਵੀ ਮੈਨੂੰ ਦੁੱਖ ਕਿੰਨਾ ਹੈ ਉਹਦੇ ਜਾਣ ਦਾ, ਪਰ ਉਹ ਆਪਣਾ ਦੁੱਖ ਜ਼ਾਹਰ ਕਰਦੇ ਨੇ, ਮਹਿਸੂਸ ਕਰਵਾਉਂਦੇ ਨੇ ਵੀ ਮੈਨੂੰ ਕਿੰਨਾ ਦੁੱਖ ਹੈ। ਪਰ ਮਾਫ ਕਰਿਓ, ਇੱਥੇ ਇਨਸਾਨ ਹੀ ਇਨਸਾਨ ਦਾ ਵੱਡਾ ਵੈਰੀ ਬਣਿਆ ਪਿਆ ਹੈ ਤੇ ਇਨਸਾਨ ਨੂੰ ਹੀ ਇਨਸਾਨ ਦਾ ਕੋਈ ਦੁੱਖ ਨਹੀਂ ਹੈਗਾ। ਨਹੀਂ ਤੇ ਕਿਉਂ ਮਰਨ ਮਾਵਾਂ ਦੇ ਪੁੱਤ? ਨਹੀਂ ਤੇ ਕਿਉਂ ਇੰਨੀਆਂ ਸ਼ਰਮਨਾਕ ਤਸਵੀਰਾਂ ਸਾਡੇ ਸਾਹਮਣੇ ਆਉਣ? ਉਹ ਕੌਣ ਲੈ ਕੇ ਕੌਣ ਆ ਰਿਹਾ? ਸਾਡੇ ਵਰਗੇ ਹੀ ਲੈ ਕੇ ਆ ਰਹੇ ਆ ਨਾ। ਉਹ ਵੀ ਤਾਂ ਇਨਸਾਨ ਨੇ ਨਾ, ਉਹ ਵੀ ਤਾਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਆ ਨਾ। ਸਤਿਗੁਰ ਦੀ ਬਾਣੀ ਤੋਂ ਦੂਰ ਹੋਣ ਦਾ ਵੱਡਾ ਨੁਕਸਾਨ ਇਹ ਹੋਇਆ, ਸ਼ੁਭ ਗੁਣਾਂ ਤੋਂ ਦੂਰ ਹੋਣ ਦਾ ਵੱਡਾ ਨੁਕਸਾਨ ਸਾਡਾ ਇਹ ਹੋਇਆ ਹੈ, ਅਸੀਂ ਆਪਣੀ ਜ਼ਿੰਦਗੀ ਦਾ ਘਾਣ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਕਿਉਂ ਭਾਗਾਂ ਵਾਲਿਓ ਗੁਰਦੁਆਰਿਆਂ ਦੇ ਸਪੀਕਰਾਂ ਦੇ ਵਿੱਚੋਂ ਰੋਜ਼ ਕਿਹਾ ਜਾਂਦਾ ਹੈ, ਬਾਣੀ ਨੂੰ ਪੜ੍ਹੋ, ਬਾਣੀ ਨੂੰ ਵਿਚਾਰੋ। ਕਿਉਂ ਸਾਡੇ ਮਾਤਾ ਪਿਤਾ ਸਾਨੂੰ ਰੋਜ਼ ਜ਼ੋਰ ਲਾਉਂਦੇ ਨੇ ਵੀ ਚੰਗਿਆਂ ਦੇ ਨਾਲ ਬਹੋ, ਚੰਗੇ ਬਣ ਜਾਓਗੇ, ਮਾੜਿਆਂ ਦੀ ਬਹਿਣੀ ਹਮੇਸ਼ਾ ਮਾੜੀ ਹੁੰਦੀ ਹੈ। ਪਤਾ ਹੈ, ਤਜਰਬਾ ਹੈ ਉਹਨਾਂ ਦਾ। ਪਰ ਮਾਫ ਕਰਿਓ, ਅਨਪੜ੍ਹ ਬੰਦੇ ਨਾਲੋਂ ਨਾ ਪੜ੍ਹਿਆ ਲਿਖਿਆ ਵਹਿਮੀ ਵੱਧ ਮਾੜਾ ਹੁੰਦਾ। ਜਿਹੜਾ ਪੜ੍ਹਿਆ ਲਿਖਿਆ ਹੈ ਪਰ ਦਿਮਾਗ ਦੀ ਸਹੀ ਵਰਤੋਂ ਨਹੀਂ ਕਰਦਾ, ਜਿਹਨੇ ਦਿਮਾਗ ਹੀ ਆਪਣਾ ਪੁੱਠੇ ਬੰਨੇ ਘੁਮਾਇਆ ਹੋਇਆ ਹੈ। ਸੋਸ਼ਲ ਮੀਡੀਆ ਦੇ ਉੱਤੇ ਗੰਦ ਕਿਵੇਂ ਪਾਉਣਾ ਹੈ, ਕਿਸੇ ਦੇ ਬੱਚਿਆਂ ਨੂੰ ਗਲਤ ਪਾਸੇ ਕਿਵੇਂ ਲਾਉਣਾ ਹੈ, ਪੜ੍ਹੇ ਲਿਖੇ ਹੀ ਵੱਧ ਨੁਕਸਾਨ ਕਰ ਰਹੇ ਆ ਨਾ। ਹਾਲਾਂਕਿ ਗਿਆਨ ਦਾ ਜਿਹੜਾ ਸੰਬੰਧ ਸੀ ਉਹ ਚਾਨਣ ਦੇ ਨਾਲ ਸੀ, ਪਰ ਇਹ ਕਿੱਦਾਂ ਦਾ ਗਿਆਨ ਹੈ ਵੀ ਗਿਆਨ ਹੀ ਹਨੇਰਾ ਕਰੀ ਜਾ ਰਿਹਾ ਹੈ। ਸਤਿਗੁਰ ਦੀ ਬਾਣੀ ਨੇ ਕਿਹਾ ਹੈ ਨਾ, ਕਾਸ਼ ਕਿਤੇ ਇਦਾਂ ਦਾ ਚਾਨਣ ਹੋ ਜਾਵੇ ਤੇ ਭਾਗਾਂ ਵਾਲਿਓ ਸੱਚ ਜਾਣਿਓ ਉਸ ਚਾਨਣ ਦੀ ਚਮਕ ਕਿੰਨੀ ਹੋਵੇਗੀ ਬੰਦੇ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਨਾ, ਕਹਿੰਦੇ ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਹਿੰਦੇ ਗੁਰੂ ਤੋਂ ਬਿਨਾਂ, ਗਿਆਨ ਤੋਂ ਬਿਨਾਂ ਹਨੇਰਾ ਹੈ। ਤੇ ਬਾਬਾ ਜੇ ਮੈਂ ਆਪਣਾ ਨਾਤਾ ਗਿਆਨ ਦੇ ਨਾਲ ਜੋੜ ਲਵਾਂ ਤੇ ਹੋਵੇਗਾ ਕੀ? ਸਤਿਗੁਰ ਜੀ ਕਹਿੰਦੇ ਨੇ, ਕਹਿੰਦੇ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਕਹਿੰਦੇ ਫਿਰ ਤੈਨੂੰ ਪਤਾ ਲੱਗ ਜਾਵੇਗਾ ਵੀ ਗਿਆਨ ਤੋਂ ਬਿਨਾਂ ਤੇ ਮੇਰੀ ਜ਼ਿੰਦਗੀ ਕੋਈ ਕੰਮ ਦੀ ਨਹੀਂ, ਗਿਆਨ ਤੋਂ ਬਿਨਾਂ ਤਾਂ ਮੈਂ ਹੈ ਹੀ ਕਿਸੇ ਕੰਮ ਦਾ ਨਹੀਂ।
ਕਹਿੰਦੇ ਫਿਰ ਪਿਆਰਿਆ ਤੂੰ ਉਹ ਗਿਆਨ ਦੀ ਸਹੀ ਵਰਤੋਂ ਕਰੇਗਾ, ਕਦੇ ਵੀ ਦੁਰਵਰਤੋਂ ਨਹੀਂ ਕਰੇਗਾ। ਵੀਰ ਖੇਤੀਬਾੜੀ ਨਾਲ ਸੰਬੰਧ ਰੱਖਣ ਵਾਲੇ ਬੈਠੇ ਹੋਣਗੇ, ਗਿਆਨ ਨਹੀਂ ਹੈ ਤੇ ਫਸਲ ਦਾ ਝਾੜ ਚੰਗਾ ਨਹੀਂ ਹੋਵੇਗਾ। ਫਸਲ ਨੂੰ ਜਿਹੜੀ ਖੁਰਾਕ ਪਾਉਣੀ ਹੈ ਵੱਧ ਘੱਟ ਪੈ ਗਈ ਤੇ ਉਹ ਨੁਕਸਾਨ ਕਰ ਦੇਵੇਗੀ। ਭੈਣਾਂ ਦਾ ਸੰਬੰਧ ਰਸੋਈ ਨਾਲ ਜ਼ਿਆਦਾ ਹੁੰਦਾ ਹੈ, ਗਿਆਨ ਨਹੀਂ ਹੈ ਚਾਹ ਦੇ ਵਿੱਚ ਹਲਦੀ ਵੀ ਪੈ ਸਕਦੀ ਹੈ। ਗਿਆਨ ਨਹੀਂ ਹੈ ਸਬਜ਼ੀ 'ਚ ਪੱਤੀ ਵੀ ਪੈ ਸਕਦੀ ਹੈ। ਚੀਜ਼ਾਂ ਤਾਂ ਸਾਰੀਆਂ ਵਰਤੋਂ ਵਾਲੀਆਂ ਹੈ। ਜਿੰਨਾ ਚਿਰ ਗਿਆਨ ਨਹੀਂ ਹੈ, ਗਿਆਨ ਦਾ ਹੋਣਾ ਬੜਾ ਜ਼ਰੂਰੀ ਹੈ। ਇਸੇ ਕਰਕੇ ਭਾਗਾਂ ਵਾਲਿਓ, ਜੇ ਬੰਦੇ ਨੂੰ ਗਿਆਨ ਹੋਵੇ ਨਾ, ਸੱਚ ਜਾਣਿਓ ਰਿਸ਼ਤਾ ਕੋਈ ਵੀ ਮਾੜਾ ਨਹੀਂ ਹੈ। ਜਿੰਨੇ ਵੀ ਦੁਨੀਆ ਦੇ ਉੱਤੇ ਸਾਡੇ ਨਾਲ ਜੁੜੇ ਨੇ, ਕੋਈ ਵੀ ਮਾੜਾ ਨਹੀਂ ਹੈ। ਜਿੰਨੇ ਵੀ ਰਿਸ਼ਤਿਆਂ ਦੇ ਵਿੱਚ ਅਸੀਂ ਜਿਉਣਾ ਚਾਹੁੰਦੇ ਆ, ਗਿਆਨ ਨਹੀਂ ਹੈ, ਇੱਕ ਦੂਜੇ ਦੀ ਸਮਝ ਨਹੀਂ ਹੈ ਤੇ ਵੈਰੀ ਬਣ ਕੇ ਬੈਠੇ ਆ। ਕਿੱਥੇ ਗੁਆਂਢੀ ਦੇ ਘਰੇ ਕੋਈ ਦੁੱਖ ਹੁੰਦਾ ਸੀ ਤੇ ਸਾਰੀ ਸਾਰੀ ਰਾਤ ਨੀਂਦ ਨਹੀਂ ਸੀ ਆਉਂਦੀ ਗੁਆਂਢੀ ਨੂੰ ਵੀ ਇਹਦੇ ਘਰੇ ਕਿਉਂ ਦੁੱਖ ਹੈ। ਕੋਈ ਢਿੱਲ ਮੱਠ ਹੋ ਜਾਂਦੀ ਸੀ ਤੇ ਉਹ ਆਪਣੇ ਘਰੋਂ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਉਹਨਾਂ ਦੇ ਘਰੇ ਫੜਾ ਕੇ ਆਉਂਦਾ ਸੀ ਵੀ ਤੁਸੀਂ ਅੱਜ ਅੱਗ ਨਾ ਬਾਲਿਓ, ਕੋਈ ਗੱਲ ਨਹੀਂ, ਅਸੀਂ ਹੈਗੇ ਆ, ਤੇ ਮਾਫ ਕਰਿਓ। ਤੇ ਜੇ ਅੱਜ ਦੇ ਸਮੇਂ ਦੇ ਅੰਦਰ ਗੱਲ ਕਰ ਰਹੀ ਹੈ, ਕਿਸੇ ਦੇ ਘਰ ਦੁੱਖ ਹੋਵੇ ਤੇ ਬੰਦੇ ਦੇ ਗੁਆਂਢੀ ਦੇ ਅੰਦਰ ਇੰਨੀ ਖੁਸ਼ੀ ਹੁੰਦੀ ਹੈ, ਇੰਨੀ ਖੁਸ਼ੀ ਹੁੰਦੀ ਹੈ ਵੀ ਉਹ ਬਿਆਨ ਤੋਂ ਪਰੇ ਹੁੰਦੀ ਹੈ ਵੀ ਚੱਲ ਚੰਗਾ ਹੋਇਆ ਇਹ ਡੁੱਬਿਆ ਹੈ। ਬਾਬਾ ਕਬੀਰ ਜੀ ਕਹਿੰਦੇ ਪਿਆਰਿਆ ਇੱਕ ਗੱਲ ਯਾਦ ਰੱਖੀ, ਕਹਿੰਦੇ ਲੋਕਾਂ ਦੇ ਘਰਾਂ 'ਚ ਲੱਗੀਆਂ ਅੱਗਾਂ ਨੂੰ ਦੇਖ ਕੇ ਖੁਸ਼ ਤਾਂ ਤੂੰ ਬੜਾ ਹੁੰਦਾ ਹੋਵੇਂਗਾ, ਕਿਉਂਕਿ ਤੈਨੂੰ ਸਮਝ ਨਹੀਂ ਹੈ। ਬਾਬਾ ਕਬੀਰ ਜੀ ਕਹਿੰਦੇ ਉਹ ਦਿਨ ਦੂਰ ਨਹੀਂ ਹੈ, ਇਹ ਵੀ ਗੱਲ ਯਾਦ ਰੱਖੀ ਵੀ ਉਹ ਅੱਗ ਦਾ ਸੇਕ ਤੇਰੇ ਘਰ ਵੀ ਆ ਸਕਦਾ, ਉਹ ਅੱਗ ਦੀ ਚੰਗਿਆੜੀ ਤੇਰੇ ਘਰ ਵੀ ਆ ਸਕਦੀ ਹੈ। ਬੜੀ ਸੋਹਣੀ ਗੱਲ ਹੈ, ਵੀਰ ਜੀ ਹੁਣੀ ਦੱਸ ਰਹੇ ਸੀ ਵੀ ਸਾਡੇ ਇਲਾਕੇ ਦੇ ਵਿੱਚ ਨਸ਼ੇ ਦਾ ਬਹੁਤ ਕੰਟਰੋਲ ਹੈ ਤੇ ਬਾਬਾ ਮਿਹਰ ਰੱਖੇ ਇਦਾਂ ਹੀ ਰਵੇ, ਨੌਜਵਾਨ ਵੀਰ ਹੱਸਦੇ ਵਸਦੇ ਰਹਿਣ, ਤਰੱਕੀਆਂ ਕਰਨ, ਇਹਨਾਂ ਦੀ ਸੁਰਤ ਦੇ ਵਿੱਚ ਕਦੇ ਵੀ ਇਦਾਂ ਦੀ ਭੈੜੀ ਕਾਲਖ ਨਾ ਲੱਗੇ ਜਿਹੜੀ ਕਾਲਖ ਇਹਨਾਂ ਨੂੰ ਆਪਣੇ ਆਪ ਤੋਂ ਨਫ਼ਰਤ ਕਰਨ ਵਾਸਤੇ ਮਜਬੂਰ ਕਰ ਦੇਵੇ। ਬੜੀ ਸੋਹਣੀ ਗੱਲ ਹੈ। ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਪਿਆਰਿਆ ਜੇ ਦੂਜੇ ਦੇ ਘਰ ਲੱਗੀ ਅੱਗ ਨੂੰ ਵੇਖ ਕੇ ਖੁਸ਼ ਹੁੰਨਾ ਹੈ ਤੇ ਯਾਦ ਰੱਖੀ ਇਹ ਅੱਗ ਤੇਰੇ ਘਰ ਵੀ ਆ ਸਕਦੀ ਹੈ। ਕਬੀਰ ਡੂਬੋ ਗੇਰੇ ਬਾਪੁਰੇ ਬਹੁ ਲੋਗਣ ਕੀ ਕਾਨ।
ਪਰ ਉਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਕਹਿੰਦੇ ਪਰ ਇੱਕ ਗੱਲ ਸੁਰਤ 'ਚ ਰੱਖੀ, ਉਹ ਜੇ ਰਿਹਾ ਦੂਜਾ ਸੌਖਾ ਨਹੀਂ ਤੇ ਰਹਿਣਾ ਮੈਂ ਵੀ ਨਹੀਂ ਹੈ। ਜੇ ਅੱਜ ਕਿਸੇ ਦੇ ਘਰ ਲੱਗੀ ਅੱਗ ਨੂੰ ਦੇਖ ਕੇ ਮੈਂ ਖੁਸ਼ ਹੁੰਨਾ ਹੈ ਤੇ ਇਹ ਅੱਗ ਮੇਰੇ ਘਰ ਵੀ ਆ ਸਕਦੀ ਹੈ। ਪਰ ਉਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਆਲੇ ਦੁਆਲੇ ਘਰਾਂ ਦੇ ਵਿੱਚ ਪਈਆਂ ਲੜਾਈਆਂ ਨੂੰ ਦੇਖ ਕੇ ਜਦੋਂ ਬੰਦਾ ਖੁਸ਼ ਹੁੰਦਾ ਹੈ ਨਾ, ਕਾਸ਼ ਕਿਤੇ ਇੰਨੀ ਕੁ ਸੁਰਤ 'ਚ ਰੱਖ ਲੈ ਵੀ ਕਿਤੇ ਅੱਜ ਤੇ ਦੂਜੇ ਦੇ ਘਰ ਪਈ ਹੈ, ਜਿੱਦਣ ਮੇਰੇ ਪਈ ਪਤਾ ਤਾਂ ਫੇਰ ਲੱਗਣਾ ਹੈ। ਭਾ ਕਿਸ ਤੁਲ ਦੀ ਹੈ। ਬਾਬਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਪਿਆਰਿਆ, ਅੰਦਰ ਦੀਆਂ ਬੁਰਾਈਆਂ ਨੂੰ ਦੂਰ ਕਰ। ਪਾਗਾ।